ਤਾਂ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਦੇ ਉੱਤੇ ਹਮਲਾ ਹੋਇਆ। ਜੀ ਹਾਂ, ਦਰਅਸਲ ਕਿਸੇ ਸ਼ਖਸ ਦੇ ਵੱਲੋਂ ਥੱਪੜ ਮਾਰਿਆ ਜਾਂਦਾ ਹੈ ਤਾਂ ਜਨਤਕ ਸੁਣਵਾਈ ਦੌਰਾਨ ਇਹ ਹਮਲਾ ਕੀਤਾ ਜਾਂਦਾ ਹੈ ਕਿਸੇ ਵਿਅਕਤੀ ਦੇ ਵੱਲੋਂ। ਔਰ ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਉਹ ਸ਼ਖਸ ਹੈ ਜਿਹੜਾ ਚੀਕ ਕੇ ਆਉਂਦਾ ਹੈ ਤੇ ਜ਼ੋਰਦਾਰ ਥੱਪੜ ਮਾਰ ਦਿੰਦਾ, ਉਸ ਤੋਂ ਬਾਅਦ ਉੱਚੀ ਉੱਚੀ ਗਾਲਾਂ ਵੀ ਕੱਢਦਾ ਹੈ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਕਿ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਜਨਤਕ ਸੁਣਵਾਈ ਦੌਰਾਨ ਇਹ ਹਮਲਾ ਹੁੰਦਾ ਹੈ। ਔਰ ਦੱਸ ਦਈਏ ਕਿ ਇੱਥੇ ਕਾਂਗਰਸ ਦੇ ਆਗੂ ਦਵਿੰਦਰ ਯਾਦਵ ਦੇ ਵੱਲੋਂ ਇਸ ਦੀ ਕਹਿ ਸਕਦੇ ਹਾਂ ਕਿ ਘੋਰ ਨਿੰਦਿਆ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਬਹੁਤ ਹੀ ਮੰਦਭਾਗਾ ਹੈ, ਜੇਕਰ ਦਿੱਲੀ ਦੀ ਜਿਹੜੀ ਮੁੱਖ ਮੰਤਰੀ ਹੀ ਸੇਫ ਨਹੀਂ ਹੈ, ਫਿਰ ਆਮ ਨਾਗਰਿਕ ਜਾਂ ਫਿਰ ਔਰਤ ਕਿਵੇਂ ਸੇਫ ਹੋ ਸਕਦੀ ਹੈ? ਸੋ ਉਹਨਾਂ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਹੈ ਜਿਹੜੀ ਉਹ ਦੱਸੀ ਗਈ ਹੈ ਕਿ ਕੁਤਾਹੀ ਵਰਤੀ ਗਈ ਹੈ ਸੁਰੱਖਿਆ ਦੇ ਵਿੱਚ, ਇਸੇ ਕਰਕੇ ਉਹਨਾਂ ਦੇ ਉੱਤੇ ਹਮਲਾ ਹੋਇਆ। ਤਾਂ ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਦੇ ਉੱਤੇ ਦਰਅਸਲ ਜਨਤਕ ਸੁਣਵਾਈ ਦੇ ਦੌਰਾਨ ਹਮਲਾ ਹੁੰਦਾ ਹੈ। ਕਿਸੇ ਸ਼ਖਸ ਦੇ ਵੱਲੋਂ ਪਹਿਲਾਂ ਉੱਚੀ ਦੇਣੇ ਚੀਕਿਆ ਜਾਂਦਾ ਹੈ, ਫਿਰ ਜ਼ੋਰਦਾਰ ਥੱਪੜ ਮਾਰਿਆ ਜਾਂਦਾ ਔਰ ਉਸ ਤੋਂ ਬਾਅਦ ਉੱਚੀ ਉੱਚੀ ਉਹ ਵਿਅਕਤੀ ਗਾਲਾਂ ਵੀ ਕੱਢਦਾ ਹੈ। ਤਾਂ ਦੱਸ ਦਈਏ ਕਿ ਜਦੋਂ ਹੀ ਖਬਰ ਮਿਲਦੀ ਹੈ, ਚਾਰੇ ਪਾਸੇ ਇਹ ਵਾਇਰਲ ਹੋ ਜਾਂਦੀ ਹੈ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਲੈਂਦੇ ਹਾਂ। ਤਾਂ ਕਹਿ ਸਕਦੇ ਹਾਂ ਕਿ ਦਿੱਲੀ ਦੇ ਕਾਂਗਰਸੀ ਆਗੂ ਦਵਿੰਦਰ ਯਾਦਵ ਦੇ ਵੱਲੋਂ ਇਸ ਗੱਲ ਦੀ ਘੋਰ ਨਿੰਦਿਆ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਬਹੁਤ ਹੀ ਮੰਦਭਾਗਾ ਹੈ, ਜੇਕਰ ਦਿੱਲੀ ਦੇ ਮੁੱਖ ਮੰਤਰੀ ਹੀ ਹੁਣ ਸੇਫ ਨਹੀਂ ਨੇ ਤਾਂ ਫਿਰ ਆਮ ਨਾਗਰਿਕ ਜਾਂ ਫਿਰ ਔਰਤ ਕਿਵੇਂ ਸੇਫ ਹੋ ਸਕਦੀ ਹੈ? ਸੋ ਉਹਨਾਂ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਵਰਤਣ ਦੇ ਇਲਜ਼ਾਮ ਲਗਾਏ ਨੇ।